ਅੱਜ ਹੈ ਜੀ ਨਵੇਂ ਸਾਲ ਦਾ ਪਹਿਲਾ ਦਿਨ, ਤਾਂ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਦਾ ਸਾਲ ਸਾਰਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਤੇ ਸਾਰੇ ਜਣੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ vlog ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਪਿਛਲੇ vlog ਦੇ ਵਿੱਚ ਤੁਸੀਂ ਦੇਖਿਆ ਕਿ ਅਸੀਂ ਕਰਵਾ ਲਈ ਸੀ ਕੱਲ੍ਹ ਅਰਦਾਸ ਤੇ ਅਸੀਂ ਕਰ ਲਿਆ ਜੀ ਨਵੀਂ ਘਰ ਦੇ ਵਿੱਚ ਸ਼ਿਫਟ। ਅੱਜ ਮੈਂ ਤੁਹਾਨੂੰ ਘਰ ਦਾ ਛੋਟਾ ਮੋਟਾ ਟੂਰ ਦਵਾਂਗੀ ਤੇ ਸ਼ਿਫਟ ਕਰਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੇ ਇੰਨਾ ਲੰਮਾ ਟਾਈਮ ਅਸੀਂ ਵੇਟ ਕੀਤਾ, ਤਕਰੀਬਨ 1.5, 1.75 ਸਾਲ ਲੱਗ ਗਿਆ ਸਾਨੂੰ ਘਰ ਬਣਾਉਣ ਤੋਂ ਲੈ ਕੇ ਸ਼ਿਫਟ ਕਰਨ ਤੱਕ। ਤੇ ਹਜੇ ਵੀ ਸਾਡਾ ਥੋੜ੍ਹਾ ਥੋੜ੍ਹਾ ਕੰਮ ਪੈਂਡਿੰਗ ਰਹਿ ਗਿਆ ਆ, ਬਟ ਚਲੋ ਅਸੀਂ ਸੋਚਿਆ ਕਿ ਚਲੋ ਹੁਣ ਸ਼ਿਫਟ ਕਰਨ ਦਾ ਟਾਈਮ ਆ ਗਿਆ ਆ। ਫਿਲਹਾਲ ਤਾਂ ਬਸ ਸਾਡਾ ਪੇਂਟ ਹੀ ਰਹਿ ਗਿਆ, ਪੇਂਟ ਕਰਨ ਤੋਂ ਬਾਅਦ ਸਾਡਾ ਫੁੱਲ ਕੰਪਲੀਟ ਹੋ ਜਾਏਗਾ ਘਰ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ, ਪਿਛਲੇ vlog 'ਚ ਤੁਸੀਂ ਵੇਖਿਆ ਹੋਊਗਾ ਕਿ ਅਸੀਂ ਫਰਨੀਚਰ ਆਰਡਰ ਕੀਤਾ ਸੀ, ਫਰਨੀਚਰ ਵੀ ਕੁਛ ਨਾ ਕੁਛ ਆ ਗਿਆ ਸੀਗਾ ਤੇ ਉਹਨੂੰ ਅਸੀਂ ਕਿੱਦਾਂ ਸੈੱਟ ਕੀਤਾ ਆ ਤੇ ਅਸੀਂ ਹੋਰ ਛੋਟੀ ਛੋਟੀਆਂ ਕੀ ਕੀ ਚੀਜ਼ਾਂ ਘਰੇ ਲੈ ਕੇ ਆਏ ਸੀਗੇ, ਜੋ ਮੈਂ ਪਹਿਲਾਂ ਪਿਛਲੇ ਵਲੌਗਸ ਦੇ ਵਿੱਚ ਤੁਹਾਨੂੰ ਵਿਖਾਇਆ ਸੀ ਕਿ ਮੈਂ ਕਿਚਨ ਦਾ ਥੋੜ੍ਹਾ ਬਹੁਤਾ ਸਮਾਨ ਮਾਰਕੀਟ ਤੋਂ ਲੈ ਕੇ ਆਈ ਸੀ। ਤੇ ਚਲੋ ਤੁਹਾਨੂੰ ਦਿਖਾਉਂਦੀ ਹਾਂ ਅੱਜ ਮੈਂ ਆਪਣਾ ਘਰ। ਕਿਚਨ ਜੋ ਤੁਸੀਂ ਆਲਰੇਡੀ ਪਹਿਲਾਂ ਸਾਰੇ ਜਾਣੇ ਦੇਖ ਚੁੱਕੇ ਹੋ, ਤੇ ਬਸ ਮੈਂ ਤੁਹਾਨੂੰ ਥੋੜ੍ਹਾ ਬਹੁਤਾ ਨਾਲ ਨਾਲ ਸੈਨੇਟਰੀ ਦਿਖਾ ਦਾਂਗੀ, ਕਿਉਂਕਿ ਉਹਦਾ ਮਤਲਬ ਮੈਂ ਕੁਛ ਵੀ ਵੀਡੀਓ ਵਗੈਰਾ ਸ਼ੂਟ ਨਹੀਂ ਸੀ ਕੀਤੀ ਪਹਿਲਾਂ, ਤਾਂ ਟਾਈਮ ਹੀ ਨਹੀਂ ਸੀ ਲੱਗਿਆ। ਤੇ ਇਸ ਕਰਕੇ ਬਸ ਮੈਂ ਅੱਜ ਤੁਹਾਨੂੰ ਨਾਲ ਦੀ ਨਾਲ ਜੋ ਜੋ ਅਸੀਂ ਮਤਲਬ ਪਿਛਲੇ ਕੁਛ ਟਾਈਮ ਤੋਂ ਨਵੀਆਂ ਚੀਜ਼ਾਂ ਘਰ ਦੇ ਵਿੱਚ ਲਗਾਈਆਂ ਨੇ ਜਾਂ ਨਵੀਆਂ ਚੀਜ਼ਾਂ ਲੈ ਕੇ ਆਈ ਹਾਂ, ਉਹ ਵੀ ਮੈਂ ਤੁਹਾਨੂੰ ਅੱਜ ਦੇ vlog ਦੇ ਵਿੱਚ ਨਾਲ ਦੀ ਨਾਲ ਦਿਖਾ ਦਾਂਗੀ। ਤੇ ਸਭ ਤੋਂ ਪਹਿਲਾਂ ਆਪਾਂ ਕਿਚਨ ਦੀ ਸੈਨੇਟਰੀ ਦੇਖਦੇ ਹਾਂ। ਕਿਚਨ ਦੇ ਵਿੱਚ ਅਸੀਂ ਕਿਚਨ ਤੋਂ ਬਾਹਰ ਆਉਂਦਿਆਂ ਹੀ ਨਾਲ ਦੀ ਨਾਲ ਇੱਧਰ ਆ ਗਿਆ ਹੈ ਆਪਣਾ ਲਿਵਿੰਗ ਏਰੀਆ। ਲਿਵਿੰਗ ਏਰੀਆ ਤੁਸੀਂ ਦੇਖ ਲਓ, ਅਸੀਂ ਸਾਰਾ ਜਿੰਨਾ ਕੁ ਹੋ ਸਕਿਆ ਅਸੀਂ ਡੈਕੋਰੇਟ ਕਰਤਾ ਆ। ਇੱਥੇ ਆਪਾਂ ਲਗਾਤਾ ਆ ਡਾਈਨਿੰਗ ਟੇਬਲ। ਪਹਿਲਾਂ ਅਸੀਂ ਸੋਚਿਆ ਸੀ ਕਿ ਅਸੀਂ ਇਹ ਵਾਲੀ ਸਪੇਸ 'ਤੇ ਲਗਾਵਾਂਗੇ, ਪਰ ਇੱਥੇ ਕਾਫੀ ਜ਼ਿਆਦਾ ਸਪੇਸ ਨਾ ਰੁਕ ਰਹੀ ਸੀ ਤੇ ਉਹ ਕਮਰੇ ਦੇ ਵਿੱਚ ਵੀ ਸਾਨੂੰ ਮਤਲਬ ਅੜਿੱਕਾ ਲੱਗ ਰਿਹਾ ਸੀਗਾ ਆਉਣ ਜਾਣ ਦੇ ਵਿੱਚ, ਇਸ ਕਰਕੇ ਅਸੀਂ ਇੱਥੇ ਸੈਂਟਰ 'ਚ ਲਗਾਇਆ ਡਾਈਨਿੰਗ ਟੇਬਲ। ਇੱਧਰ ਆਪਾਂ ਕੁਛ ਹਜੇ ਫਿਲਹਾਲ ਪਿਕਚਰਸ ਰੱਖਤੀਆਂ ਨੇਗੀਆਂ, ਸਾਡੀਆਂ ਫੋਟੋਜ਼ ਰੱਖਤੀਆਂ ਸੀ, ਕਿਉਂਕਿ ਥੋੜ੍ਹਾ ਡੈਕੋਰੇਸ਼ਨ ਦਾ ਸਮਾਨ ਹਜੇ ਅਸੀਂ ਆਰਡਰ ਕਰਨਾ ਆ। ਇਹ ਹਰਪ੍ਰਵੀਨ ਦੇ ਬਰਥਡੇ ਦਾ ਹਜੇ ਤੱਕ ਇੱਦਾਂ ਹੀ ਲੱਗਿਆ ਪਿਆ ਆ। ਤੇ ਇੱਥੇ ਵੀ ਅਸੀਂ ਥੋੜ੍ਹਾ ਬਹੁਤਾ ਹਜੇ ਡੈਡੀ ਦੇ ਮੈਡਲਸ ਵਗੈਰਾ ਰੱਖਤੇ ਨੇਗੇ, ਸਮਾਨ ਹਜੇ ਅਸੀਂ ਆਰਡਰ ਕਰਾਂਗੇ। ਇਹ ਵਾਲਾ ਮੈਂ ਤੁਹਾਨੂੰ ਪਿਛਲੇ ਵਲੌਗਸ ਦੇ ਵਿੱਚ ਦਿਖਾਤਾ ਸੀ, ਬਟ ਹੁਣ ਸਾਡਾ ਕੱਲ੍ਹ ਹੀ ਇੱਕ ਦੋ ਦਿਨ ਪਹਿਲਾਂ ਲੱਗਿਆ ਆ, ਇਹ ਸਿੰਕ ਲੱਗ ਗਿਆ ਆ, ਬੇਸਿਨ। ਤੇ ਇਹ ਦੇਖੋ ਤੁਸੀਂ ਇਹਦੀ ਫੁੱਲ ਲੁੱਕ। ਲਿਵਿੰਗ ਏਰੀਆ ਦੇ ਬਿਲਕੁਲ ਇੱਧਰ ਨਾਲ ਹੀ ਹੈਗਾ ਸੀ ਆਪਣਾ ਡਰਾਇੰਗ ਏਰੀਆ, ਜੋ ਮੈਂ ਤੁਹਾਨੂੰ ਪਹਿਲਾਂ ਵਿਖਾਇਆ ਸੀ। ਇੱਥੇ ਅਸੀਂ ਲਗਾਈ ਆ ਜੀ ਸਾਡੀ ਬੀਬੀ ਜੀ ਦੀ ਫੋਟੋ, ਤੁਸੀਂ ਵੇਖੋ। ਤੇ ਇਹ ਵਾਲਾ ਆ ਸਾਡਾ ਡਰਾਇੰਗ ਏਰੀਆ। ਇੱਥੇ ਵੀ ਅਸੀਂ ਸਾਰਾ ਸਮਾਨ ਦਾ ਸੈਟਅਪ ਕਰਤਾ ਆ। ਥੋੜ੍ਹਾ ਥੋੜ੍ਹਾ ਸਮਾਨ ਨਾਲ ਦੀ ਨਾਲ ਅਸੀਂ ਲੈ ਕੇ ਆਉਂਦੇ ਰਵਾਂਗੇ, ਮੈਂ ਤੁਹਾਨੂੰ ਨਾਲ ਨਾਲ ਡੇਲੀ ਵਲੌਗਸ ਦੇ ਵਿੱਚ ਦਿਖਾਉਂਦੀ ਰਵਾਂਗੀ। ਤੇ ਇਹ ਵਾਲਾ ਤੁਸੀਂ ਲਾਸਟ ਵਲੌਗ ਦੇ ਵਿੱਚ ਵੇਖਿਆ ਸੀ, ਅਸੀਂ ਮੰਗਾਈ ਸੀ ਜੀ ਇਹ ਵਾਲੀ ਚੇਅਰ। ਤੇ ਇੱਧਰ ਵੀ ਆਪਾਂ ਲਗਾਤੀਆਂ ਸੀ ਪਿਕਚਰਸ, ਕੁਛ ਪਿਕਚਰਸ ਉੱਥੇ ਲਗਵਾਤੀਆਂ, ਕੁਛ ਇੱਥੇ ਲਗਾਤੀਆਂ। ਬਸ ਫਿਲਹਾਲ ਇਹਦਾ ਪੇਂਟ ਹੀ ਬਾਕੀ ਆ। ਦੇਖੋ ਡਰਾਇੰਗ ਏਰੀਆ ਦੀ ਲੁੱਕ।
ਬਾਅਦ ਅਸੀਂ ਇੱਕ ਮੰਗਾਏ ਸੀ ਇਹ ਵਾਲੇ ਬੈੱਡ। ਉਸ ਦਿਨ ਤੁਸੀਂ vlog 'ਚ ਦੇਖਿਆ ਹੋਊਗਾ ਲਾਸਟ ਦੇ ਵਿੱਚ। ਇਹ ਥੋੜ੍ਹਾ ਖਲਾਰਾ ਪਿਆ ਪਿਆ ਕਿਉਂਕਿ ਮੰਮੀ ਬੈਠੇ ਸੀਗੇ ਇੱਥੇ। ਠੰਡ ਬਹੁਤ ਪੈ ਰਹੀ ਆ ਤੇ ਕੰਮ ਨਿਬੜਨ ਤੋਂ ਬਾਅਦ ਆਲਮੋਸਟ ਸਾਰੇ ਜਣੇ ਅੰਦਰ ਰਜਾਈਆਂ 'ਚ ਹੀ ਬੈਠਦੇ ਨੇ। ਇੱਕ ਇਹ ਵਾਲੇ ਬੈੱਡ ਸੀਗੇ ਤੇ ਆਪਾਂ ਲਏ ਸੀਗੇ ਇਹ ਵਾਲੇ। ਦੇਖੋ ਤੁਸੀਂ। ਹੈਲੋ ਹਰਪ੍ਰਵੀਨ, क्या कर ਰਹੇ ਹੋ? ਕੀ ਦੇਖ ਰਹੇ ਹੋ? Vlog ਬਣ ਰਿਹਾ ਆ। ਸਾਰੇ ਕਹਿਣਗੇ ਇਹ ਕੁੜੀ ਹਰ ਟਾਈਮ ਫੋਨ ਹੀ ਦੇਖਦੀ ਰਹਿੰਦੀ ਆ। ਇੱਕ ਇਹ ਵਾਲੇ ਬੈੱਡ ਸੀ। ਇਹ ਵਾਲੇ ਬੈੱਡ ਸਾਨੇ ਨਾ ਥੋੜ੍ਹਾ ਇਹ ਕਬਰਡ ਦੇ ਨਾਲ ਮੈਚ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਤੁਸੀਂ ਦੇਖੋ, ਇੱਕ ਇਹ ਵਾਲੇ ਬੈੱਡ ਸੀਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਨੀ ਆ ਦੂਸਰੇ ਬੈੱਡ, ਜੋ ਉਸ ਦਿਨ ਪਿਛਲੇ vlog 'ਚ ਤੁਸੀਂ ਵੇਖਿਆ ਸੀ, ਅਸੀਂ ਉੱਪਰ ਚੜ੍ਹਾ ਰਹੇ ਸੀ। ਕਾਫੀ ਦਿਨਾਂ ਤੋਂ ਮੈਂ ਸੋਚ ਰਹੀ ਸੀ ਕਿ ਚਲੋ ਤੁਹਾਨੂੰ ਦਿਖਾਨੀ ਆ, ਦਿਖਾਨੀ ਆ, ਬਟ ਕੁਛ ਨਾ ਕੁਛ, ਕੁਛ ਨਾ ਕੁਛ ਇੱਦਾਂ ਦਾ ਹੋ ਹੀ ਰਿਹਾ ਸੀਗਾ ਕਿ ਫੇਰ ਮਿਸ ਹੋ ਜਾਂਦਾ ਸੀ। ਸੋ ਮੈਂ ਅੱਜ ਸੋਚਿਆ ਕਿ ਚਲੋ ਅੱਜ ਤੁਹਾਨੂੰ ਫਾਈਨਲ ਦਿਖਾ ਹੀ ਦਿੰਨੀ ਆ। ਉੱਪਰ ਜਿਹੜਾ ਆਪਾਂ ਕਰਵਾਇਆ ਸੀ ਉਹ ਡਾਈਨਿੰਗ ਟੇਬਲ ਮੈਂ ਤੁਹਾਨੂੰ ਸ਼ਾਇਦ ਪਹਿਲਾਂ ਵਿਖਾਇਆ ਆ, ਮੈਨੂੰ ਯਾਦ ਨਹੀਂ, ਸ਼ਾਇਦ ਮੈਂ ਤੁਹਾਨੂੰ ਪਹਿਲਾਂ ਵਿਖਾਤਾ ਸੀ। ਉਹਦੀਆਂ ਵੀ ਕੁਸ਼ਨਸ ਆ ਗਏ ਨੇ, ਦੇਖੋ, ਇਹ 'ਤੇ ਕੁਸ਼ਨਸ ਲੱਗ ਕੇ ਆ ਗਏ ਨੇਗੇ। ਤੇ ਇਹਦੀ ਪਾਲਿਸ਼ ਰਹਿੰਦੀ ਆ ਹਜੇ, ਜਦ ਪਾਲਿਸ਼ ਹੋ ਗਈ ਫਿਰ ਇਹਦਾ ਮਤਲਬ ਪ੍ਰੋਪਰ ਲੁੱਕ ਆ ਜਾਏਗਾ। ਫਿਲਹਾਲ ਮੈਂ ਇਹਦੇ ਉੱਤੇ ਇੱਦਾਂ ਦਾ ਮੈਟ ਵਿਛਾਤਾ ਸੀ ਇੱਕ। ਤੇ ਇੱਧਰ ਹੈ ਜੀ ਸਾਡਾ ਮੰਦਿਰ। ਦੇਖੋ ਤੁਸੀਂ ਮੰਦਿਰ ਦੀ ਲੁੱਕ, ਬਹੁਤ ਸੋਹਣਾ ਲੱਗ ਰਿਹਾ ਆ। ਇਹ ਸਾਡਾ ਮੰਦਿਰ ਹੈ ਜੀ। ਤੇ ਇੱਧਰ ਹਰਪ੍ਰਵੀਨ ਦਾ ਰੂਮ ਦੇਖੋ, ਇਹ ਹੈ ਹਰਪ੍ਰਵੀਨ ਦਾ ਰੂਮ। ਇਹਦੇ ਬੈੱਡ, ਮੈਟਰਸ ਹਜੇ ਆਲਮੋਸਟ ਸਾਰੇ ਬੈੱਡਾਂ ਦੇ ਹੀ ਲਿਆਣੇ ਨੇਗੇ ਤੇ ਨੀਚੇ ਵਾਲੇ ਬੈੱਡਾਂ ਦੇ ਵੀ ਲੈ ਕੇ ਆਉਣੇ ਨੇ। ਉਹ ਹਜੇ ਅਸੀਂ ਫਿਲਹਾਲ ਪੁਰਾਣੇ ਮੈਟਰਸ ਹੀ ਰੱਖੇ ਹੋਏ ਨੇ ਉਹਨਾਂ 'ਤੇ, ਬਟ ਮੈਟਰਸ ਹਜੇ ਲੈਣੇ ਨੇ, ਕਰਟਨਸ ਲੈਣੇ ਨੇ ਤੇ ਜਸਟ ਪੇਂਟ, ਸਿਰਫ ਇਹੀ ਕੰਮ ਬਾਕੀ ਰਹਿ ਗਿਆ ਆ। ਆਲਮੋਸਟ ਬਾਕੀ ਸਾਰਾ ਡਨ ਹੋ ਗਿਆ ਆ। ਦੇਖੋ ਤੁਸੀਂ ਬੈੱਡਾਂ ਦੀ ਲੁੱਕ। ਇਹ ਵਾਲੇ ਜਿਹੜੇ ਬੈੱਡ ਨੇਗੇ ਹਰਪ੍ਰਵੀਨ ਦੇ ਰੂਮ ਦੇ ਬੈੱਡ ਤੇ ਜੋ ਆਪਾਂ ਨੀਚੇ ਗ੍ਰੇ ਕਲਰ ਦੇ ਬੈੱਡ ਦੇਖੇ ਸੀ ਕਬਰਡ ਏਰੀਏ ਦੇ ਨਾਲ ਮੈਚਿੰਗ, ਉਹ ਵਾਲੇ ਅਸੀਂ ਲਏ ਨੇ ਸਰਮਾਈਕੇ ਦੇ ਵਿੱਚ, ਉਹ ਮਾਇਕੇ ਦੇ ਵਿੱਚ ਹੀ ਲਏ ਨੇਗੇ। ਤੇ ਜਿਹੜੇ ਦੂਸਰੇ ਮੰਮੀ ਹੋਰਾਂ ਦੇ ਬੈੱਡਰੂਮ ਲਈ ਬੈੱਡ ਲਏ ਸੀ, ਉਹ ਲਏ ਸੀ ਅਸੀਂ ਪਾਲਿਸ਼ ਦੇ ਵਿੱਚ, ਕਿਉਂਕਿ ਸਾਨੂੰ ਬਿਲਕੁਲ ਹੀ ਕਬਰਡ ਨਾਲ ਦੇ ਸੇਮ ਟੂ ਸੇਮ ਬੈੱਡ ਚਾਹੀਦੇ ਸੀਗੇ ਤੇ ਸਾਨੂੰ ਉਹ ਪਾਲਿਸ਼ ਦੇ ਵਿੱਚ ਵਧੀਆ ਮਿਲ ਗਏ ਸੀ, ਸਮਾਈਕੇ ਦੇ ਵਿੱਚ ਨਹੀਂ ਸੀ ਮਿਲ ਰਹੇ। ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਉੱਪਰ ਦਾ ਵਾਸ਼ਰੂਮ। ਤੇ ਇੱਧਰ ਦੇਖੋ, ਮੈਂ ਫੁੱਲ ਲੌਂਗ ਕੋਟ ਪਾਇਆ ਹੋਇਆ ਆ। ਇੰਨੀ ਜ਼ਿਆਦਾ ਠੰਡ ਹੋ ਰਹੀ ਹੈ ਅੱਜ। ਤੇ ਮੈਂ ਹੁਣ ਬਾਹਰ ਮਤਲਬ ਮੱਥਾ ਟੇਕਣ ਗਈ ਸੀ ਗੁਰਦੁਆਰਾ ਸਾਹਿਬ ਥੋੜ੍ਹਾ ਟਾਈਮ ਪਹਿਲਾਂ, ਮੈਂ ਆ ਕੇ ਚੇਂਜ ਕਰ ਲਏ ਨੇਗੇ। ਤੇ ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਸੀਗੀ। ਤੇ ਚਲੋ ਮੈਂ ਤੁਹਾਨੂੰ ਦਿਖਾਨੀ ਹਾਂ ਪਹਿਲਾਂ ਵਾਸ਼ਰੂਮ। ਚਲੋ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਵਾਸ਼ਰੂਮ 'ਚ। ਪਹਿਲਾਂ ਆਪਾਂ ਕਰਦੇ ਹਾਂ ਲਾਈਟਸ ਔਨ। ਦੇਖੋ, ਇਹ ਵਾਲਾ ਹੈ ਵਾਸ਼ਰੂਮ ਸਾਡਾ।
ਇਹਦੀ ਸਾਰੀ ਅਸੈਸਰੀਜ਼ ਵਗੈਰਾ ਲੱਗ ਗਈਆਂ ਨੇਗੀਆਂ, ਸਾਰਾ ਆਲਮੋਸਟ ਕੰਪਲੀਟ ਹੋ ਗਿਆ ਹੈ ਇਹ। ਤੇ ਇਹਦੀ ਸੀਲਿੰਗ ਮੈਂ ਤੁਹਾਨੂੰ ਪਹਿਲਾਂ ਵਿਖਾਈ ਸੀਗੀ। ਤੇ ਇੱਥੇ ਇੱਕ ਅਸੀਂ ਰੱਖੀ ਆ ਇਹ ਵੈਨਿਟੀ, ਤੇ ਜੋ ਕਿ ਪਰਸਨਲੀ ਡੈਡੀ ਦੀ ਪਸੰਦ ਹੈ। ਡੈਡੀ ਜੀ ਨੂੰ ਇਹ ਕਾਫੀ ਜ਼ਿਆਦਾ ਅੱਛੀ ਲੱਗੀ ਸੀਗੀ, ਤਾਂ ਫਿਰ ਮੈਂ ਇਹ ਵਾਲੀ, ਮਤਲਬ ਪਹਿਲਾਂ ਮੈਂ ਕੋਈ ਹੋਰ ਲੈ ਕੇ ਆਈ ਸੀ, ਬਟ ਫਿਰ ਉਹ ਨਾ ਇੰਨੀ ਜ਼ਿਆਦਾ ਮੈਚ ਨਹੀਂ ਸੀ ਕਰ ਰਹੀ। ਅਸੀਂ ਸੋਚਿਆ ਇਹ ਵਾਲੀ ਲੈਂਦੇ ਹਾਂ, ਤੇ ਅੱਜ ਕੱਲ੍ਹ ਲੂਵਰਸ ਦਾ ਕਾਫੀ ਟ੍ਰੈਂਡ ਚੱਲ ਰਿਹਾ, ਤਾਂ ਅਸੀਂ ਸੋਚਿਆ ਕਿ ਲੂਵਰਸ ਦੇ ਵਿੱਚ ਹੀ ਲੈਂਦੇ ਹਾਂ। ਔਰ ਇਹਦੇ ਵਿੱਚ ਅੰਦਰ ਕਾਫੀ ਜ਼ਿਆਦਾ ਸਪੇਸ ਵੀ ਆ, ਆਪਾਂ ਕਾਫੀ ਜ਼ਿਆਦਾ ਸਮਾਨ ਰੱਖ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਲਗਵਾਈ ਆ ਮਿਕਸ ਟੈਪ, ਤਾਂ ਕਿ ਗਰਮ ਠੰਡਾ ਪਾਣੀ ਸਾਨੂੰ, ਮਤਲਬ ਜਿੱਦਾਂ ਸਰਦੀਆਂ ਨੇ ਹੁਣ ਨਾ, ਫੇਸ ਵਾਸ਼ ਵਗੈਰਾ ਕਰਨ, ਬਰੱਸ਼ ਕਰਨ 'ਚ ਕੋਈ ਦਿੱਕਤ ਨਾ ਆਵੇ। ਤੇ ਇੱਕ ਆਪਾਂ ਲਿਆ ਇੱਥੇ ਇੱਕ ਇਹ ਵਾਲਾ ਮਿਰਰ, ਦੇਖੋ, ਐਵੇਂ ਦਾ ਹੀ ਮਿਰਰ ਆਪਾਂ ਮਤਲਬ ਲਵਾਂਗੇ ਇੱਕ ਲੌਬੀ ਦੇ ਵਿੱਚ, ਨੀਚੇ ਲਿਵਿੰਗ ਏਰੀਆ ਦੇ ਵਿੱਚ ਲਾਵਾਂਗੇ। ਦੇਖੋ ਤੁਸੀਂ। ਤੇ ਸਾਡਾ ਰੂਮ ਤਾਂ ਤੁਸੀਂ ਆਲਰੇਡੀ ਸਾਰੇ ਜਣੇ ਪਹਿਲਾਂ ਵੇਖ ਹੀ ਚੁੱਕੇ ਹੋ। ਇਹਦਾ ਮੈਟਰੈਸ ਹਜੇ ਤੱਕ ਨਹੀਂ ਆਇਆ ਤੇ ਅੱਜ ਨਵਾਂ ਸਾਲ ਹੈ, ਬਸ ਇੱਕ ਦੋ ਦਿਨ ਤੱਕ ਅਸੀਂ ਇਹਦਾ ਮੈਟਰੈਸ ਲੈ ਆਵਾਂਗੇ। ਤੇ ਇੱਥੇ ਨਾ ਮੈਂ ਇੱਦਾਂ ਕਾਲੀਨ ਵਗੈਰਾ ਲੈ ਆਈ ਸੀਗੀ, ਰੱਗ ਕਹਿੰਦੇ ਨੇ ਇਹਨੂੰ, ਰੱਗ ਲੈ ਆਈ ਸੀ ਇੱਥੇ। ਉੱਥੇ ਵੀ ਛੋਟਾ ਮੈਟ ਵਿਛਾਤਾ ਸੀ, ਇੱਥੇ ਵੀ ਮੈਟ ਵਿਛਾਤਾ ਸੀ। ਮਤਲਬ ਆਲਮੋਸਟ ਮੈਂ ਟਰਾਈ ਕਰ ਰਹੀ ਹਾਂ ਕਿ ਜਲਦੀ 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 ਸਾਰਾ ਕੁਝ ਕੰਪਲੀਟ ਹੋ ਜੇ। ਤੇ ਅੱਜ ਨਵਾਂ ਸਾਲ ਹੈ, ਨਵਾਂ ਸਾਲ ਦੀਆਂ ਤੁਹਾਨੂੰ ਮੇਰੇ ਵੱਲੋਂ ਦੁਬਾਰਾ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਤੇ ਤੁਹਾਡੀ ਸਾਰੇ ਜਣੇ ਤੁਸੀਂ ਸਿਹਤਮੰਦ ਰਹੋ। I hope ਤੁਹਾਨੂੰ ਮੇਰਾ ਅੱਜ ਦਾ vlog ਵਧੀਆ ਲੱਗਿਆ ਹੋਵੇਗਾ। ਸੋ ਮੈਨੂੰ ਐਸੇ ਤਰ੍ਹਾਂ ਇੰਨਾ ਪਿਆਰ ਕਰਦੇ ਰਹੋ ਤੇ ਮੇਰੇ ਵਲੌਗਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Okay, bye bye.